ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਅੱਜ ਅਸੀਂ ਹਰਪ੍ਰੀਤ ਸਿੰਘ ਭਾਈ ਅਮਰਪਾਲ ਸਿੰਘ ਦੇ ਭਰਾ ਦਾ ਇੱਕ ਇੰਟਰਵਿਊ ਦੇਖਾਂਗੇ ਤੇ ਜਾਣਾਂਗੇ ਕਿ ਪ੍ਰਸ਼ਾਸਨ ਨੇ ਉਹਨਾਂ ਦੇ ਨਾਲ ਕੀ ਕੁਛ ਕੀਤਾ ਵੈ ਤੇ ਪੂਰੀ ਤਫਸੀਲ ਅਸਲ ਦੇ ਵਿੱਚ ਹਕੀਕਤ ਕੀ ਹੈ ਇਹ ਸੀ ਅੱਜ ਦੀ ਵੀਡੀਓ ਵਿੱਚ ਜਾਣਾਂਗੇ ਸੋ ਚਲ ਕੇ ਵੀਡੀਓ ਦੇਖਦੇ ਹਾਂ ਇਸਦੇ ਬਾਰੇ ਜਾਣਦੇ ਹਾਂ ਤੇਰੇ ਲੈ ਕੇ ਤੁਹਾਨੂੰ 11 ਵਜੇ ਤੋਂ ਸਾਨੂੰ ਇਹਨਾਂ ਨੇ ਫੜ ਕੇ ਦੇ ਰਾਤ ਦੇ 11 ਵਜੇ ਤੱਕ ਸਾਨੂੰ ਘਮਾਉਂਦੇ ਰਹੇ ਕਦੀ ਕਿਤੇ ਕਦੀ ਕਿਤੇ ਹੁਣ ਇਹਨਾਂ ਦੀ ਕੀ ਪਲਾਨਿੰਗ ਕੀ ਮਨਚਾ ਸੀ ਭਰੇ ਮੈਨੂੰ ਲੱਗਦਾ ਉਹਦੇ ਜੇ ਕੰਮਜਾਬ ਨਹੀਂ ਹੋਏ ਇਹਨਾਂ ਨੇ ਕੋਈ ਹੋਰ ਵੀ ਮੈਨੂੰ ਲੱਗਦਾ ਇਹਨਾਂ ਕੇਸ ਵੱਡਾ ਕਰਨਾ ਸੀ ਪਰ ਉੱਤੇ ਸਾਡੇ ਘਰ ਦੇ ਪਹੁੰਚ ਗਏ ਉੱਥੇ ਲੋਕੇਸ਼ਨ ਕਿਸ ਤਰ੍ਹਾਂ ਨਿਕਲ ਕੇ ਕਢਾ ਕੇ ਬਾਅਦ ਦੇ ਵਿੱਚ ਫਟਾਫਟ ਇਹਨਾਂ ਨੇ ਕਰਕੇ 5-7 ਮਿੰਟਾਂ ਦੇ ਵਿੱਚ ਹੀ ਸਾਨੂੰ ਲੈ ਕੇ ਮੁੜ ਗਏ ਮੈਡੀਕਲ ਕਰਾਉਣ ਲਈ ਲੈ ਕੇ ਗਏ ਕੋਈ ਨਾਕਾਬੰਦੀ ਸੀਗੀ ਜਦੋਂ ਰੋਕਿਆ ਤੁਹਾਨੂੰ ਕਿ ਚੈਕਿੰਗ ਕਰਦੇ ਪਏ ਸੀ ਜਾਂ ਨਹੀਂ ਨਹੀਂ ਕੋਈ ਨਾਕਾਬੰਦੀ ਨਹੀਂ ਇਹਨਾਂ ਨੇ ਸਾਨੂੰ ਇਦਾਂ ਰੋਕਿਆ ਆਣ ਕੇ ਪਿੱਛੋਂ ਗੱਡੀਆਂ ਆਈਆਂ ਆਪਣੀ ਨਾਰਮਲ ਜਾ ਰਹੇ ਸੀਗੇ ਦੋ ਗੱਡੀਆਂ ਤੇ ਆ ਕੇ ਪਿੱਛੋਂ ਇਹਨਾਂ ਨੇ ਰੋਕਿਆ ਸਾਨੂੰ ਹਰਪ੍ਰੀਤ ਜੀ ਤੁਹਾਡੇ ਪਰਿਵਾਰ ਨੇ ਦੱਸਿਆ ਉਦੋਂ ਗੱਲਬਾਤ ਹੋਈ ਤੇ ਤੁਸੀਂ ਪਹਿਲਾਂ ਦੁਬਈ ਸੀਗੇ ਫਿਰ ਵਾਪਸ ਆਏ ਉੱਥੇ ਟਰਾਂਸਪੋਰਟ ਦੇ ਕੰਮ ਕਰਦੇ ਸੀ ਹਾਂਜੀ ਬਿਲਕੁਲ ਉੱਥੇ ਟਰਾਂਸਪੋਰਟ ਦਾ ਕੰਮ ਕਰਦੇ ਸੀ ਇਕੱਠਾ ਹੀ ਸਾਡਾ ਪਰਿਵਾਰ ਦਾ ਹੀ ਕੰਮ ਜਿਹੜਾ ਜਿਉਂ ਹੀ ਉੱਥੇ ਦੇ ਕਰਦੇ ਸੀ ਮੈਂ 2020 ਤੇ ਕੋਰੋਨਾ ਤੋਂ ਬਾਅਦ ਹਾਂਜੀ ਮੈਂ ਆਇਆ ਸੀਗਾ ਇ ਜੋ ਜੇਲ ਦੇ ਜਦੋਂ ਅੰਦਰ ਰਹੇ ਹੋ ਪਟਿਆਲਾ ਜੇਲ ਚ ਰਹੇ ਤੇ ਕਿਵੇਂ ਉੱਥੇ ਹਾਲਾਤ ਸੀਗੇ ਕੋਈ ਅੰਦਰ ਗੱਲਬਾਤ ਕਿਸੇ ਨਾਲ ਹੋਈ ਹੋਵੇ ਜਾਂ ਬਾਹਰ ਤੁਸੀਂ ਆਉਣ ਵਾਸਤੇ ਜ਼ਮਾਨਤ ਅਰਜ਼ੀ ਵੀ ਲਈ ਹੋਈ ਸੀ ਜ਼ਮਾਨਤ ਮਿਲੀ ਹੈ ਜ਼ਮਾਨਤ ਤੁਹਾਨੂੰ 25 ਤਰੀਕ ਦੇ ਮਿਲੀ ਹੋਈ ਹੈ ਤੇ ਸੋਮਵਾਰ ਨੂੰ ਤੁਸੀਂ ਜਿਹੜਾ ਘਰ ਪਹੁੰਚ ਗਏ ਹਾਂਜੀ ਉਹ ਨਹੀਂ ਜੇਲ ਪਟਿਆਲਾ ਜੇਲ ਹੀ ਸੀਗੀ ਉੱਥੇ ਉਹਨਾਂ ਨੇ ਸਾਨੂੰ ਰੱਖਿਆ ਸੀ ਜੇਲ ਪ੍ਰਸ਼ਾਸਨ ਨੇ ਠੀਕ ਹੈ ਉਹ ਚੱਕੀਆਂ ਦੇ ਵਿੱਚ ਰੱਖਦੇ ਆ ਜੀ ਜਿੱਦਾਂ ਸਾਨੂੰ ਥੋੜੇ ਕਹਿੰਦੇ ਤੁਹਾਡੀ ਸੇਫਟੀ ਵਾਸਤੇ ਬਾਹਰ ਤੇ ਨਹੀਂ ਹਉਣ ਜਾਣ ਦਿੰਦੇ ਉਹ ਦੋਨਾਂ ਨੇ ਅੰਦਰ ਹੀ ਸਾਨੂੰ ਬੰਦ ਕਰਕੇ ਰੱਖਿਆ ਹੈਗਾ ਤੇ ਬਾਕੀ ਹਾਂਜੀ ਜਮਾਨਤ ਜਿਹੜੀ ਸਾਡੀ ਵੀਰਵਾਰ ਦੀ ਹੋਈ ਆ ਤੇ ਉਹ ਕੁਝ ਇਹ ਕਹਿੰਦੇ ਜੀ ਕੁਝ ਉਹਨਾਂ ਨੇ ਜੱਜ ਦੇ ਰੀਡਰ ਨੇ ਕੋਈ ਧਾਰਾ ਵਿੱਚ ਐਡ ਨਹੀਂ ਕੀਤੀ ਉਹਦਾ ਕਰਕੇ ਫਿਰ ਮਤਲਬ ਇਹ ਲੇਟ ਹੁੰਦੀ ਗਈ ਜੀ ਪੁਲਿਸ ਨੇ ਕਿਹਾ ਕਿ ਹਰਪ੍ਰੀਤ ਸਿੰਘ ਹੋਰਾਂ ਨੇ ਖੋਦ ਕੰਫੈਸ ਕੀਤਾ ਕਿ ਉਹ ਡਰਗ ਲਿਆ ਉਹਨਾਂ ਨੇ ਨਹੀਂ ਦੇਖੋ ਕੰਫੈਸ ਹੁਣ ਸਾਨੂੰ ਦੇ ਹੁਣ ਜ਼ਬਰਦਸਤੀ ਤੁਸੀਂ ਕਿਸੇ ਦੇ ਕਰਕੇ ਬ੍ਰਮਾਣ ਦੇ ਲੈ ਕੇ ਤੁਸੀਂ ਜੋ ਮਰਜੀ ਕੰਫੈਸ ਕਰਾ ਲਓ ਗਾਸਤੇ ਇਹ ਹੈ ਨਾ ਕਿ ਇਹਦੇ ਹਾਂਜੀ ਵੀਡੀਓ ਬਣਾ ਲਓ ਜੋ ਮਰਜੀ ਕਰਵਾ ਲਓ ਕਿਉਂ ਜਦੋਂ ਤੁਸੀਂ ਟੌਰਚਰ ਕਰਦੇ ਆ ਇਹ ਪੁਲਿਸ ਵਾਲੇ ਬਾਕਾਇਦਾ ਸਾਰਿਆਂ ਨੂੰ ਪਤਾ ਸਾਰੇ ਪਤਾ ਹੀ ਹੈ ਪੰਜਾਬ ਪੁਲਿਸ ਦਾ ਕੀ ਰੋਲ ਹੈ ਕਿਦਾਂ ਦਾ ਰੋਲ ਹੈ ਜੀ ਪੁਲਿਸ ਨੇ ਕਿਹਾ ਕਿ ਸਾਡੇ ਕੋਲ ਗੱਡੀ 'ਚ ਜਿਹੜਾ ਸਮਾਨ ਸੀਗਾ ਲਾਈਟਰ ਜਾਂ ਬਾਕੀ ਹੋਰ ਸਮਾਨ ਉਸ 'ਤੇ ਕੀ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਨੇ ਵੀਡੀਓ ਵੀ ਅਸੀਂ ਬਣਾਈ ਹੈ ਨਹੀਂ ਵੀਡੀਓ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਇਹਨਾਂ ਨੇ 11 ਵਜੇ ਸਾਨੂੰ ਫੜਿਆ ਦਿਨੇ ਰਾਤ ਦੇ 11 ਵਜੇ ਵੀਡੀਓ ਬਣਾ ਰਹੇ ਆ ਜੀ ਤੇ ਜਿਹੜੇ ਕੋਈ ਕਹਿ ਰਿਹਾ ਜੇ ਲਾਈਟਰ ਹੈ ਜਾਂ ਕੋਈ ਵੀ ਸਮਾਨ ਜੋ ਇਹਨਾਂ ਨੇ ਪਾਇਆ ਪਹਿਲੀ ਗੱਲ ਸਾਨੂੰ ਤੇ ਪਤਾ ਨਹੀਂ ਸਾਡੇ ਕੋਲ ਨਾ ਕੁਝ ਵੀ ਬਰਾਮਦ ਨਹੀਂ ਹੋਇਆ ਜਦੋਂ ਇਹਨਾਂ ਨੇ ਸਾਡੀਆਂ ਜੇਬਾਂ 'ਚ ਫੋਨ ਇਹਨਾਂ ਨੇ ਦੋਵੇਂ ਮੇਰੇ ਲੈ ਲਿਆ ਬਕਾਇਦਾ ਜੇ ਕੁਝ ਪੜਿਆ ਜਾਂਦਾ ਇਹ ਮੇਰੇ ਘਰਦਿਆਂ ਨੂੰ ਤੇ ਕਮਸ਼ੇ ਕਮ ਸਾਨੂੰ ਇਹ ਪਰਚੇ ਕੱਟ ਕੇ ਇਹ ਘਰਦਿਆਂ ਨੂੰ ਇਨਫੋਰਮ ਕਰਦੇ ਇਹ ਬਕਾਇਦਾ ਮੈਸੇਜ ਭੇਜ ਰਿਹਾ ਵੀ ਨਹੀਂ ਅਸੀਂ ਬਿਜ਼ੀ ਆ ਮੈਂ ਬਿਜ਼ੀ ਆ ਮੇਰੇ ਫੋਨ ਤੇ ਮੈਸੇਜ ਆ ਰਹੇ ਘਰ ਕੀ ਨਹੀਂ ਮੈਂ ਬਾਅਦ ਚ ਕਾਲ ਕਰਦਾ ਬਾਅਦ ਚ ਕਾਲ ਕਰਦਾ ਫੋਨ ਬੰਦ ਕਰ ਦਿੱਤੇ ਜਾਣੇ ਤੇ ਇਹ ਤੇ ਫਿਰ ਇਹਦੇ ਵਿੱਚ ਕੌਨਸਪੀਰੇਸੀ ਸਿੱਧੀ ਜੀ ਹੈ ਜੇ ਸੱਚੇ ਸੀਗੇ ਜੇ ਸਾਡੇ ਕੋਲ ਕੁਝ ਪੜਿਆ ਤੇ ਸਾਨੂੰ ਉਦੋਂ ਹੀ ਇਹ ਪਰਿਵਾਰ ਨੂੰ ਇਤਲਾਹ ਦਿੰਦੇ ਨਾਲੇ ਪਰਚਾ ਕੱਟ ਕੇ ਤੇ ਸਾਨੂੰ ਉਦੋਂ ਹੀ ਮੈਡੀਕਲ ਕਰਾ ਕੇ ਸਾਡਾ ਦੇ ਕਰਦੇ ਇਹ ਰਾਤ ਦੇ ਜਿਹੜੇ ਮਤਲਬ 10-12 ਘੰਟੇ ਦਾ ਜਿਹੜਾ ਇਹਨਾਂ ਨੇ ਸਾਨੂੰ ਮਤਲਬ ਇਹ ਕਦੀ ਕਿਸੇ ਸੜਾਣੇ ਕਦੀ ਕਿਸੇ ਚੌਂਕੀ ਇਹ ਤੇ ਫਿਰ ਸਿੱਧਾ ਜਿਹਾ ਹੀ ਲੱਗਦਾ ਵੀ ਹੈ ਸ਼ੱਕੀ ਸੀਗਾ ਕੰਮ ਇਹ ਸਾਰੇ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਨਾ ਕਿ ਜਦੋਂ ਮਤਲਬ ਕੋਈ ਕਾਰ ਕਾਹਨ ਹੁੰਦਾ ਜਾਂ ਕਿਤੇ ਰੋਕਿਆ ਇਹਨਾਂ ਨੇ ਇਹਦੇ ਮੌਕੇ ਤੇ ਵੀਡੀਓਗ੍ਰਾਫੀ ਅੱਜ ਕੱਲ ਕਾਨੂੰਨ ਹੈ ਜੀ ਵੀਡੀਓਗ੍ਰਾਫੀ ਕਰਨ ਦਾ ਤੇ ਇਹ ਰਾਤ ਨੂੰ ਕਰ ਰਹੇ ਹਾਂ ਹਾਂਜੀ ਸੋ ਤੁਸੀਂ ਅਮਰਪਾਲ ਸਿੰਘ ਹੋ ਤਾਂ ਕਿੰਨੇ ਵੱਡੇ ਹੋ ਤੇ ਹੁੰਦੀ ਰਹਿੰਦੀ ਹੈ ਗੱਲ ਭਾਈ ਸਾਹਿਬ ਉਹਨਾਂ ਨਾਲ ਹਾਂਜੀ ਮੈਂ 4 ਸਾਲ ਵੱਡਾ ਜੀ ਉਹਨਾਂ ਨਾਲ ਹਾਂਜੀ ਗੱਲ ਆ ਮੇਰੇ ਮਤਲਬ ਆਕੇ ਤੇ ਨਹੀਂ ਹੋਈ ਉਹਦਾ ਪਹਿਲੋ ਹਾਂਜੀ ਵੋਟਾਂ ਤੋਂ ਬਾਅਦ ਇੱਕ ਵਾਰੀ ਹੋਈ ਏ ਗੱਲ ਉਦੋਂ ਜਦੋਂ ਫੋਨ ਆਉਣ ਲੱਗਿਆ ਹੁਣ ਤੇ ਤੁਹਾਨੂੰ ਪਤਾ 20 ਦਿਨ ਤੋਂ ਤੇ ਇੱਥੇ ਸੀਗੇ ਜੇਲ੍ਹ ਦੇ ਵਿੱਚ ਤੇ ਹੁਣ ਨਹੀਂ ਗੱਲ ਹੋਈ ਅਜੇ ਹੁਣ ਹੋ ਕਰਦੇ ਹਾਂ ਜੀ ਗੱਲ ਇੱਕ ਅੱਧੇ ਦਿਨ ਚੋਂਦਾ ਫੋਨ ਤੇ ਸੋ ਪਰਿਵਾਰ ਦੇ ਵਿੱਚ ਹੁਣ ਸਾਰੇ ਕਿਸ ਕਿਸ ਮਾਹੌਲ ਦੇ ਵਿੱਚ ਨੇ ਕਿਉਂਕਿ ਉਦੋਂ ਜਦੋਂ ਫੋਟੋ ਫੜਾਈ ਦਾ سلسلہ ਸੀਗਾ ਤੇ ਸਾਰੇ ਕਹਿ ਰਹੇ ਸੀਗੇ ਕਿ ਪਰਿਵਾਰ ਨੇ ਕਿਹਾ ਕਿ ਜਾਣ ਬੁਝ ਕੇ ਸਾਨੂੰ ਇਦਾਂ ਕੀਤਾ ਜਾ ਰਿਹਾ ਪਰ ਪੁਲਿਸ ਨੇ ਇਹ ਕੀਤਾ ਕਿ ਸਾਨੂੰ ਜੋ ਚੀਜ਼ ਮਿਲੀ ਸੀ ਉਹ ਚੀਜ਼ ਸਾਹਮਣੇ ਰੱਖੀ ਹੈ ਉਹ ਜਿਹੜਾ ਡੋਪ ਟੈਸਟ ਪੋਜ਼ਿਟਿਵ ਆਇਆ ਉਸ ਦੇ ਬਾਰੇ ਕੀ ਕੀ ਸਚਾਈ ਹੈ ਇਹ ਡੋਪ ਟੈਸਟ ਦਾ ਦੇਖੋ ਮਤਲਬ ਇਹ ਹੈ ਕਿ ਐਂ ਹੀ ਮੈਂ ਜਿਮ ਕਰਦਾ ਹਾਂ ਡੋਪ ਟੈਸਟ ਦਾ ਕੋਈ ਸਟੀਰੋਇਡ ਆ ਗਿਆ ਹੋਵੇ ਮੈਨੂੰ ਬਕਾਇਦਾ ਵੀ ਨਹੀਂ ਪਤਾ ਵੀ ਕੀ ਆਇਆ ਉਹਦੇ ਵਿੱਚ ਕੀ ਨਹੀਂ ਆਇਆ ਕੁਸਟੀਰੋਇਡ ਵਗੈਰਾ ਮੈਂ ਲੈਂਦੇ ਜਰੂਰ ਆਪਾਂ ਇੰਜੈਕਸ਼ਨ ਵਗੈਰਾ ਡੱਕਾ ਟੈਸਟ ਆਦੇ ਹੁੰਦੇ ਆ ਪਾਵਰਲੀ ਉਹ ਜਰੂਰ ਯੂਜ਼ ਕਰਦੇ ਆ ਜਾਂ ਕੋਈ ਆਪਾਂ ਵੈਸੇ ਕੋਈ ਦਵਾਈ ਖਾਨੇ ਆ ਬਾਕੀ ਕੋਈ ਐਵੇਂ ਦਾ ਕਿਉਂਕਿ ਤੁਹਾਨੂੰ ਪਤਾ ਇਹਦੇ ਬੋਟਾਂ ਦੇ ਵਿੱਚ ਵਿਚਰਦੇ ਰਹੇ ਆ ਜਿਵੇਂ ਲੋਕਾਂ ਦੇ ਨਾਲ ਕਿੰਨਾ ਕਿੰਨਾ ਟਾਈਮ ਮਤਲਬ 12 24 24 ਘੰਟੇ ਇਥੇ ਰੈਲੀਆਂ ਦੇ ਵਿੱਚ ਜਾਂਦੇ ਰਹੇ ਆ ਤੇ ਉਹ ਕਹਿੰਦੇ ਜੀ ਇਹ ਘੰਟੇ-ਘੰਟੇ ਬਾਅਦ ਨਸ਼ਾ ਕਰਦੇ ਆ ਜਾਂ ਘੰਟੇ-ਘੰਟੇ ਬਾਅਦ ਨਸ਼ਾ ਮੰਗਦੇ ਆ ਤੇ ਫਿਰ ਇੰਨੇ ਘੰਟੇ ਮਤਲਬ ਜਿਹੜੇ ਆ ਫਿਰ ਅਸੀਂ ਕਿੱਥੋਂ ਮਤਲਬ ਉਹ ਕੀ ਕਰਦੇ ਸੀਗੇ ਜਾਂ ਲੋਕਾਂ ਨੂੰ ਪਤਾ ਲੱਗਦਾ ਹੀ ਹੈ ਜ ਇਸ ਕਰਕੇ ਇਹ ਸਾਰਾ ਇਹਨਾਂ ਨੇ ਜੋ ਟਕਮਾਂਜ ਰਜਿਆ ਹੀ ਉਹਦੇ ਦੇ ਮੈਨੂੰ ਲੱਗਦਾ ਲੋਕਾਂ ਨੇ ਨਹੀਂ ਯਕੀਨ ਕੀਤਾ ਹਿੰ ਲੋਕਾਂ ਦਾ ਧੰਨਵਾਦ ਕਰਦੇ ਆਂ ਜੀ ਚੀਜ਼ ਦੇ ਵਿੱਚ ਜਿਹੜੇ ਨਾਲ ਸਾਥੀ ਦੇ ਗ੍ਰਿਫਤਾਰੀ ਹੋਈ ਲਬਤਿਜ ਸਿੰਘ ਦੀ ਉਹਨੂੰ ਕਿੰਨਾ ਪੁਰਾਣਾ ਸਮੇਂ ਤੋਂ ਜਾਣਦੇ ਹੋ ਤੇ ਉਹਦੀ ਮੋਵਮੈਂਟ ਰਹੀ ਹੈ ਟਰੈਕਟਰ ਦੇ ਵਿੱਚ ਜਾਂ ਇਹ ਹੋਵੇ ਕਿ ਉਹ ਲੈਂਦਾ ਹੋਵੇ ਜਾਂ ਤੁਸੀਂ ਨਾਲ ਵੈਸੇ ਗਏ ਹੋ ਨਹੀਂ ਮੈਂ ਐਵੇਂ ਤੁਹਾਨੂੰ ਕਹਾਂ ਮੇਰੇ ਸਾਹਮਣੇ ਨਹੀਂ ਕਦੀ ਕਿਉਂਕਿ ਮੇਰੇ ਨਾਲ ਪੜਦਾ ਰਿਆ ਬਜ ਦਵਾਈ ਵੀ ਮਿਲਿਆ ਸਾਨੂੰ ਤੇ ਇੱਥੇ ਵੀ ਵੋਟਾਂ ਦੇ ਵਿੱਚ ਹੀ ਜ਼ਿਆਦਾ ਮਤਲਬ ਮਿਲਿਆ ਵੋਟਾਂ 'ਚ ਆਉਣ ਜਾਣ ਲੱਗੇ ਸਾਨੂੰ ਇਦਾਂ ਹੀ ਤੇ ਮੈਂ ਨਹੀਂ ਸੋਚਦਾ ਕਿ ਉਹਦੀ ਰਹੀ ਹੋਵੇ ਉਹਨੂੰ ਵਲਮੈਂਟ ਬਾਕੀ ਮੈਨੂੰ ਕਲੀਅਰ ਕਟ ਨਹੀਂ ਮੈਂ ਕਹਿ ਸਕਦਾ ਬਟ ਉਹ ਮਿਲਿਆ ਕੁਝ ਨਹੀਂ ਸਾਡੇ ਕੋਲ ਉਸ ਟਾਈਮ ਕੁਝ ਵੀ ਨਹੀਂ ਗੱਡੀ ਦੇ ਵਿੱਚੋਂ ਮਿਲਿਆ ਇਹ ਗੱਲ ਦੀ ਗਾਰੰਟੀ ਮਤਲਬ ਇਹ ਗੱਲ ਸਾਡੇ ਸਾਹਮਣੇ ਚੈਕਿੰਗ ਕੀਤੀ ਉਹਨਾਂ ਦੋਹਾਂ ਜਣਾਂ ਨੇ ਚੈੱਕ ਕੀਤਾ ਫੋਨ ਫੋਨ ਮਿਲੇ ਸਿਰਫ ਤਿੰਨ ਫੋਨ ਉਹਨਾਂ ਨੇ ਸਾਡੇ ਕੋਲ ਲੈਲੇ ਦੋ ਫੋਨ ਮੇਰੇ ਕੋਲ ਇੱਕ ਉਹਦੇ ਕੋਲ ਸੀ ਗੱਡੀ 'ਚ ਕੋਈ ਇੱਕ ਕਿਰਪਾਨ ਪਈ ਸੀਗੀ ਦੋ ਸਰੂਪੇ ਪਏ ਸੀਗੇ ਬਸ ਇਹ ਇਹ ਸਮਾਨ ਸੀਗਾ ਜੀ ਗੁਰਮਤ ਸਮਾਗਮ ਵਿੱਚ ਵੀ ਹਰ ਜਗ੍ਹਾ ਹਾਜ਼ਰੀ ਭਰਦੇ ਹੋ ਤਾਂ ਉਦੋਂ ਵੀ ਕਿਤੇ ਹਾਜ਼ਰੀ ਭਰਨ ਵਾਸਤੇ ਜਾਣਾ ਸੀ ਕਿ ਕੋਈ ਪ੍ਰੋਗਰਾਮ ਸੀਗਾ ਤੁਹਾਡਾ ਜਿਸ ਦਿਨ ਫਲੋਰ 'ਚ ਨਹੀਂ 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 ਫਲੋਰ ਕੋਈ ਪ੍ਰੋਗਰਾਮ ਨਹੀਂ ਸੀਗਾ ਅਸੀਂ ਨਾ ਕੋਈ ਸਪੇਅਰ ਪਾਰਟ ਦੇ ਸਿਲਸਿਲੇ ਦੇ ਵਿੱਚ ਅਸੀਂ ਗਏ ਸੀ ਕੋਈ ਕਾਰ ਦਾ ਸਪੇਅਰ ਪਾਰਟ ਉਹਦੇ ਦੇ ਸਿਲਸਿਲੇ ਦੇ ਵਿੱਚ ਅਸੀਂ ਗਏ ਸੀ ਤੇ ਉਹ ਸਾਨੂੰ ਮਿਲਿਆ ਨਹੀਂ ਤੇ ਬਕਾਇਦਾ ਅਸੀਂ ਮਤਲਬ ਉੱਥੋਂ ਹੀ ਟਰਾਈ ਕਰ ਰਹੇ ਅਸੀਂ ਤੇ ਨਜਰ ਨੂੰ ਮਤਲਬ ਇਹ ਚੀਜ਼ ਹੋ ਗਈ ਹਾਂਜੀ ਸੋ ਇੱਥੇ ਪੰਜਾਬ ਆ ਕੇ ਫਿਰ ਦਾੜਾ ਕੇਸ ਰੱਖਿਆ ਤੁਸੀਂ ਕਿਉਂਕਿ ਉਸ ਤੋਂ ਪਹਿਲਾਂ ਤੁਸੀਂ ਕਿਹਾ ਫਾਦਰ ਸਾਹਿਬ ਨੇ ਕਿ ਉਦੋਂ ਕੇਸ ਨਹੀਂ ਰੱਖੇ ਹੋਏ ਸੀ ਨਹੀਂ ਨਹੀਂ ਮੈਂ ਪੰਜਾਬ ਤੋਂ ਪਹਿਲਾਂ 2016 ਦੇ ਵਿੱਚ ਹਾਂਜੀ ਰੱਖਲੇ ਸੀਗੇ ਕੇਸ ਤੇ ਦਾੜਾ ਹਾਂਜੀ ਮੈਂ ਕਟਾਇਏ ਸੀਗੇ ਉਦੋਂ ਪਲੱਸ 2 ਦੇ ਵਿੱਚ ਕਟਾਉਂਦੇ ਸੀਗੇ 2007 ਦੇ ਵਿੱਚ ਤੇ ਬਾਅਦ ਵਿੱਚ ਜੀ ਮੈਂ 16 ਦੇ ਵਿੱਚ ਹਾਂਜੀ ਰੱਖ ਲਏ ਕੇਸ ਹੁਣ ਸਾਰਾ ਪਰਿਵਾਰ ਨੇ ਤੁਸੀਂ ਦੇਖਦੇ ਹੋ ਜੋ ਵੀ ਕੰਮ ਕਰ ਰਹੀਆਂ ਕਿਤੇ ਵੀ ਆਣਾ ਜਾਣਾ ਹੁੰਦਾ ਹਾਂਜੀ ਪਰਿਵਾਰ ਦੇ ਕੰਮ ਹੁਣ ਕਿਉਂਕਿ ਫਾਦਰ ਸਾਹਿਬ ਦੇ ਤੁਹਾਨੂੰ ਪਤਾ ਇੱਧਰ ਹੁਣ ਬਿਜ਼ੀ ਆ ਆਪਣੇ ਰੋਜ਼ ਜਾਣਾ ਪੈਂਦਾ ਕੋਈ ਨਾ ਕੋਈ ਹੋ ਜਾਂਦਾ ਬਾਕੀ ਜਿੰਨੇ ਕੋ ਮਰਾਲ ਮਿਲ ਕੇ ਹੀ ਸਾਰੇ ਰਲ ਮਿਲ ਕੇ ਚੱਲ ਰਹੇ ਆ ਚਾਚਾ ਜੀ ਹੁਣੀ ਮੀਆਂ ਨਾਲ ਹੋਰ ਵੀ ਸਾਡੇ ਹੈਗੇ ਜਿਹੜੇ ਖਾਸ ਬੰਦੇ ਆ ਉਹ ਕਰ ਰਹੇ ਆ ਦੀ ਪਰਿਵਾਰ ਜੋ ਵੀ ਜਿੱਦਾਂ ਵੀ ਕੰਮ ਵੰਡ ਵਰਤ ਕੇ ਹਨ ਚੱਲ ਰਹੇ ਆ ਇੱਥੇ ਖੇਤੀਬਾੜੀ ਕਰ ਰਹੇ ਹੋ ਕਿ ਕੋਈ ਹੋਰ ਨਹੀਂ ਜੀ ਮੈਂ ਆਨਲਾਈਨ ਕੰਮ ਕਰਦੇ ਸੀ ਅਹੀਂ ਆਪਣਾ ਡਿਸਪੈਚ ਦਾ ਕੰਮ ਕਰਦਾ ਸੀ ਆਨਲਾਈਨ ਆ ਹੁਣੀ ਮਤਲਬ ਥੋੜਾ ਚਿਰ ਹੋਇਆ ਜਦੋਂ ਆ ਚੱਕਰ ਹੋਇਆ 18 ਮਾਰਚ ਦਾ ਉਸ ਤੋਂ ਬਾਅਦ ਛੱਡਿਆ ਜੀ ਹਾਂ ਪਹਿਲਾਂ ਉਹ ਦੇਖਦੇ ਕੰਮ ਹੋਣ ਤੇ ਫਰੀ ਹਾਲ ਦੀ ਘੜੀ ਤੇ ਨਹੀਂ ਕੋਈ ਕੰਮ ਆ ਵੋਟਾਂ 'ਚ ਬਿਜੀ ਸੀ ਤੁਹਾਨੂੰ ਪਤਾ ਤੇ ਹੁਣ ਹਜੇ ਨਹੀਂ ਕੋਈ ਇੱਧਰ ਕਰ ਰਿਹਾ ਜੀ ਫਲੋਰ 'ਚ ਗ੍ਰਿਫਤਾਰੀ ਜਿਸ ਤਰੀਕੇ ਨਾਲ ਤੁਸੀਂ ਕਿਹਾ ਹੋਈ ਹੈ ਪੁਲਿਸ ਇੱਕੋ ਦਮ ਭੱਜ ਕੇ ਆਈ ਸਾਡੇ ਕੋਲ ਇਸ ਤੋਂ ਪਹਿਲਾਂ ਵੀ ਕਦੀ ਐਦਾਂ ਹੋਇਆ ਕਿ ਕੋਈ ਪਿੱਛੇ ਲੱਗਾ ਹੋਵੇ ਜਾਂ ਕਈ ਆਸ-ਪਾਸ ਦੇ ਲੋਕ ਪੁੱਛਦੇ ਹੋਣ ਜਾਂ ਕਿਸੇ ਹਾਂਜੀ ਨਹੀਂ ਇਹਦੇ ਨਾਲ ਸਾਨੂੰ ਕਈ ਵਾਰੀ ਮਤਲਬ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਵੀ ਜਦੋਂ ਆਪਾਂ ਰੋਡ ਤੇ ਜਾ ਰਹੇ ਹਾਂ ਕਿਉਂਕਿ ਮੈਂ ਕਈ ਆਪਣੇ ਨਾਲ ਨਾ ਤੇ ਸਾਡੇ ਨਾਲ ਕੋਈ ਸਿਕਿਉਰਟੀ ਕਿਉਂਕਿ ਸਾਨੂੰ ਕੋਈ ਇਹੋ ਜਿਹਾ ਹੀ ਸਮਝਦੇ ਨਹੀਂ ਆ ਲੋਕਾਂ ਦੇ ਵਿੱਚ ਲੋਕਾਂ ਨੇ ਚੁਣਿਆ ਚਲੋ ਭਾਈ ਸਾਹਿਬ ਨੂੰ ਤੇ ਲੋਕਾਂ ਦੇ ਵਿੱਚ ਅਸੀਂ ਜਾਣੇ ਹਰਥਾਂ ਜਾਣੇ ਕੋਈ ਇਦਾਂ ਦਾ ਸਾਨੂੰ ਪਰ ਇਹ ਕਈ ਵਾਰੀ ਸਾਨੂੰ ਚੇਜ਼ ਕਰਨ ਦੀ ਜਾਂ ਕੁਝ ਪ੍ਰਾਈਵੇਟ ਗੱਡੀਆਂ ਤੋਂ ਕਹਿ ਨਹੀਂ ਸਕਦੇ ਪੱਕਾ ਕਿ ਹੋਵੇ ਜਾਂ ਨਾ ਹੋਵੇ ਕੌਣ ਹੋਵੇ ਉਹਦੇ ਪਿੱਛੇ ਬਟ ਇਹ ਕਈ ਚਾਂਸ ਹੋਏ ਮੇਰੇ ਨਾਲ ਹੋਏ ਖਾਸ ਕਰਕੇ ਮੈਂ ਉੱਥੇ ਚੰਡੀਗੜ੍ਹ ਵੀ ਜਦੋਂ ਰਹਿੰਦਾ ਸੀਗਾ ਕੰਮ ਕਰਦਾ ਸੀਗਾ ਉਦੋਂ ਵੀ ਇਸੇ ਵਜ੍ਹਾ ਤੋਂ ਹੀ ਅਹੀਂ ਇੱਥੇ ਸ਼ਿਫਟ ਹੋਏ ਪਿੰਡ ਕਿ ਮੈਂ ਰਾਤ ਨੂੰ ਜਦਾਂ ਆਉਂਦਾ ਸੀ ਸਾਢੇ 3:30 ਵਜੇ ਦੇ ਉਹ ਕਈ ਵਾਰੀ ਗੱਡੀਆਂ ਪਿੱਛੇ ਆਉਂਦੀਆਂ ਸੀਗੀਆਂ ਤੇ ਮੈਨੂੰ ਦੋ ਤਿੰਨ ਵਾਰੀ ਇਹ ਡਾਊਟ ਹੋਇਆ ਮੈਂ ਫਿਰ ਭਾਈ ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਪਿੰਡ ਆਜੋ ਵੀ ਸੇਫਟੀ ਮਤਲਬ ਨਹੀਂ ਹੈਗੀ ਇਦਾਂ ਸਹੀ ਨਹੀਂ ਹੈਗਾ ਹਾਂਜੀ ਇੱਕ ਤੁਹਾਨੂੰ ਵੇਖ ਕੇ ਭਲੇਖਾ ਵੀ ਪੈਂਦਾ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਹੂ ਹੂ ਸ਼ਕਲ ਵੀ ਹੈ ਤੋ ਕਾਫੀ ਇਸੇ ਕਰਕੇ ਵੀ ਮਿਲਦੇ ਹੋਣਗੇ ਹਨਾ ਨਾਲੇ ਇੱਕ ਭਾਈ ਅਮਰਪਾਲ ਸਿੰਘ ਉਹਨਾਂ ਦੇ ਭਰਾ ਹੋ ਹੁਣ ਜਾਣ ਮਿਲਣ ਜਾਣ ਜਾਓਗੇ ਇੱਥੇ ਦਿਬਰਗੜ ਜੇਲ੍ਹ ਦੇ ਵਿੱਚ ਹਾਂਜੀ ਇਹੀ ਤੇ ਕਹਿੰਦੇ ਆ ਕਿ ਉਹਨਾਂ ਨੂੰ ਹੁਣ ਛੱਡਣਾ ਚਾਹੀਦਾ ਸਰਕਾਰ ਨੂੰ ਕਿਉਂਕਿ ਇਹ ਇਹਨਾਂ ਦੀਆਂ ਐਮਪੀ ਬਣਨ ਤੋਂ ਬਾਅਦ ਵੀ ਇਹਨੇ ਲੋਕਾਂ ਨੇ ਉਹਨਾਂ ਨੂੰ ਚੁਣਿਆ 4.5 ਲੱਖ ਲੋਕਾਂ ਨੇ ਬੋਟਾਂ ਪਾਈਆਂ ਉਹਨਾਂ ਨੇ ਤੇ ਇਸ ਕਰਕੇ ਸਰਕਾਰ ਨੂੰ ਛੱਡਣਾ ਚਾਹੀਦਾ ਬਾਕੀ ਨਹੀਂ ਇਹ ਛੱਡ ਦੇ ਤੇ ਫਿਰ ਹਾਂਜੀ ਮਿਲਣ ਤੇ ਜਾਂਦੇ ਹੀ ਆ ਮਿਲਣ ਪਰਿਵਾਰ ਜਾਂਦਾ ਅਸੀਂ ਵੀ ਜਾਵਾਂਗੇ ਮੈਂ ਵੀ ਜਾਵਾਂਗਾ ਜਰੂਰ ਹਾਂਜੀ ਸੋ ਸ਼ੁਰਤੋਂ ਪੈਂਦੀ ਪੜੇ ਹੋ ਕੁਆਲੀਫਿਕੇਸ਼ਨ ਸਾਰੀ ਤੁਹਾਡੀ ਕਿੰਨੀ ਹੈ ਤੇ ਪਲੱਸ 2 ਆ ਕੁਆਲੀਫਿਕੇਸ਼ਨ ਇੱਥੇ ਆਦੀ ਵੱਖਰੇ ਵੱਖਰੇ ਸਕੂਲਾਂ ਤੋਂ ਇੱਥੇ ਰਹੀਏ ਦੇ ਨੇੜੇ ਦੋ ਤਿੰਨ ਸਕੂਲ ਤੋਂ ਹਾਂ ਜੀ ਮੈਂ ਪੜਿਆ ਹਾਂ ਹਾਂ ਜੀ ਸੀ ਇਲੈਕਸ਼ਨਸ ਦੇ ਵਿੱਚ ਵਿਚਰਨਾ ਸ਼ੁਰੂ ਹੋਇਆ ਜੋ ਬਾਕੀ ਗੁਰਮਤ ਸਮਾਗਮਾਂ ਦੇ ਵਿੱਚ ਵੀ ਪਹੁੰਚਣਾ ਸ਼ੁਰੂ ਹੋਇਆ ਆਉਣ ਵਾਲੇ ਸਮੇਂ 'ਚ ਕੀ ਇਸੇ ਤਰ੍ਹਾਂ ਪ੍ਰੋਗਰਾਮਾਂ 'ਚ ਹਾਜ਼ਰੀ ਭਰਦੇ ਰਹੋਗੇ ਜਾਂ ਹੋਰ ਕੁਝ ਜਿਵੇਂ ਖਾਲਸਾ ਵੀਰ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਕੱਢੀ ਸੀਗੀ ਜਾਂ ਤੁਸੀਂ ਵੀ ਕੁਝ ਇਸ ਤਰ੍ਹਾਂ ਜੋ ਸਾਥ ਸ਼ੁਰੂ ਕਰੋ ਜਿਵੇਂ ਖਾਲਸਾ ਵੀਰ ਕੱਢੀ ਗਈ ਪਹਿਲਾਂ ਨਹੀਂ ਨਹੀਂ ਉਹ ਤੇ ਨਾ ਉਹਨਾਂ ਦਾ ਹੀ ਕੰਮ ਆ ਉਹ ਹੀ ਕਰ ਸਕਦੇ ਆ ਇਦਾਂ ਦਾ ਕਿਉਂਕਿ ਉਹ ਪ੍ਰਮਾਤਮਾ ਵੱਲੋਂ ਜਦੋਂ ਕਿਸੇ ਸੇਵਾ ਲੈਣੀ ਆ ਉਹਨਾਂ ਨੇ ਉਹਨਾਂ ਦੇ ਭਰਾ ਹੋਣ ਦੇ ਨਾਤੇ ਅਸੀਂ ਜਿੰਨਾ ਕਰ ਸਕਦੇ ਆ ਸੰਗਤ ਦੇ ਕਿਤੇ ਜਾ ਸਕਦੇ ਆ ਜਾਂ ਲੋਕਾਂ ਦੀ ਕੋਈ ਮੁਸ਼ਕਲਾਂ ਜੇ ਨਜ਼ਰੋਂ ਬਾਹਰ ਨਹੀਂ ਆਉਂਦੇ ਉਹਨਾਂ ਜਰੂਰ ਨਹੀਂ ਸੁਣਾਗੇ ਤੇ ਉਹਨਾਂ ਦੇ ਉਹ ਕੰਮ ਕਰਾਂਗੇ ਲੋਕਾਂ ਦੇ ਬਾਕੀ ਮੇਨਲੀ ਉਹ ਹੀ ਆ ਜੀ ਉਹਨਾਂ ਨੇ ਜੋ ਕਰਨਾ ਉਹਨਾਂ ਨੇ ਕਰਨਾ ਵਾ ਅਸੀਂ ਤੇ ਕਹਿੰਨੇ ਕੋਈ ਬਾਹਰ ਆਣ ਕੇ ਆਪਣਾ ਇਹ ਵੀ ਕੰਮ ਸਭਾਲਣ ਤੇ ਬਾਕੀ ਜੋ ਵੀ ਉਹ ਮਤਲਬ ਕਰਨਾ ਚਾਹੁੰਦੇ ਉਹ ਕਰਨਾ ਉਹ ਹਾਂਜੀ ਸੋ ਅ ਭਾਈ ਅਮਰਿਤਪਾਲ ਸਿੰਘ ਦੇ ਵੱਡੇ ਭਰਾ ਹਰਪ੍ਰੀਤ ਸਿੰਘ ਹੋਰ ਨਾਲ ਜਿਹੜੀ ਗੱਲਬਾਤ ਪੂਰੀ ਕੀਤੀ ਹੈ ਕਿ ਜਦੋਂ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਹਨਾਂ ਦੱਸਿਆ ਕਿ ਕਿਵੇਂ ਗ੍ਰਿਫਤਾਰੀ ਹੋਈ ਸੀ ਔਰ ਉੱਥੇ ਕਿਸੇ ਕੰਮ ਕਰਕੇ ਗਏ ਸੀ ਤਾਂ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਕੇ ਵੀਰੋ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਭਾਈ ਅਮਰਤਪਾਲ ਸਿੰਘ ਦੇ ਪਰਾਹਰ ਪ੍ਰੀਤ ਸਿੰਘ ਦਾ ਉਹ ਜਦੋਂ ਬਾਹਰ ਆਏ ਹੁਣ ਜ਼ਮਾਨਤ ਤੇ ਇਹ ਪਹਿਲਾ ਇੰਟਰਵਿਊ ਹੈ ਜਿਹੜਾ ਉਹਨਾਂ ਨੇ ਪੂਰੀ ਡਿਟੇਲ ਦੇ ਨਾਲ ਤਫਸੀਲ ਦੱਸੀ ਹੈ ਕਿ ਕੀ ਕੀ ਕਿਸ ਤਰ੍ਹਾਂ ਪ੍ਰਸ਼ਾਸਨ ਨੇ ਕਿਹੜੇ ਕਿਹੜੇ ਹੱਥ ਕੰਡੇ ਅਪਣਾਏ ਆ ਕਿਹੜਾ ਕਿਹੜਾ ਉਹਨਾਂ ਨੇ ਤਰੀਕਾ ਅਪਣਾਇਆ ਹੋਇਆ ਕਿ ਉਹਨਾਂ ਤੇ ਦੋ ਨੰਬਰ ਝੂਠਾ ਕੇਸ ਪਾਉਂਦਾ ਤੇ ਜਿਹੜਾ ਜਿਹੜਾ ਵਿਰੋਧ ਦੇਖੋ ਸਾਹਮਣੇ ਗੱਲਾਂ ਆ ਰਹੀਆਂ ਸੀ ਕਿ ਜਿਹੜਾ ਕਹਿ ਰਹੇ ਸੀ ਕਿ ਉਹਨਾਂ ਇਹ ਰਿਪੋਰਟ ਅਗੀ ਪੋਜ਼ਿਟਿਵ ਉਹਨਾਂ ਨੇ ਕਿਹਾ ਜੀ ਕਿ ਮੈਂ ਸਟੀਰੋਇਡ ਡੈਕਾ ਜਾਂ ਟੈਸਟੋਇਸਟੇਮਲ ਕਰਨਾ ਹੈ ਜਿਹਦੀ ਵਜ੍ਹਾ ਤੋਂ ਮੇਰੀ ਰਿਪੋਰਟ ਪੋਜ਼ਿਟਿਵ ਆਈ ਹੈ ਕਿਉਂਕਿ ਮੈਂ ਜਿਮ ਕਰ ਰਹਾ ਹਾਂ ਇਸ ਵਜ੍ਹਾ ਤੋਂ ਦੂਸਰਾ ਲੜਕਾ ਦਾ ਲੈਟਰ ਸ਼ਟਰ ਉਹ ਕਹਿੰਦੇ ਸਾਡੀ ਵੀਡੀਓਗ੍ਰਾਫੀ ਕੀਤੀ ਨਹੀਂ ਹੈ ਵੀਰੋ ਇਹ ਵਜ੍ਹਾ ਸੀ ਜਿਸ ਕਰਕੇ ਪ੍ਰਸ਼ਾਸਨ ਸਾਹਮਣੇ ਵੀਡੀਓਗ੍ਰਾਫੀ ਲਿਆ ਨਹੀਂ ਸੀ ਰੀ ਕਿਸ ਤਰ੍ਹਾਂ ਲੈ ਕੇ ਆਂਦੀ ਕਿਉਂਕਿ ਉਹਨਾਂ ਕੋ ਕੋਈ ਵੀਡੀਓਗ੍ਰਾਫੀ ਹੈ ਹੀ ਨਹੀਂ ਸੀ ਉਹਨਾਂ ਨੇ ਦੇਖੋ ਫੜਿਆ 12 ਇਹਦਾ ਉਹ لیکن ਕਿਦੋਂ ਉਹਨਾਂ ਦੀ ਪਾ ਰਹੇ ਹੈ ਅਰੈਸਟ ਕਿਦੋਂ ਪਾ ਰਹੇ ਹੈ ਰਾਤ 12 ਵੇ ਬਲਕਿ ਉਸ ਤੋਂ ਵੀ ਲੇਟ ਉਦੋਂ ਜਦੋਂ ਪਰਿਵਾਰ ਮਗਰ ਚੜਿਆ ਉਹਨਾਂ ਨੇ ਉਹਨਾਂ ਦੇ ਪਿੱਛੇ ਚੜ ਗਏ ਉਹਨੂੰ ਪਤਾ ਲੱਗ ਗਿਆ ਕਿ ਹੁਣ ਸਾਡੇ ਕੋਲ ਕੋਈ ਚਾਰਾ ਨਹੀਂ ਹੈ ਇਹਨਾਂ ਦੀ ਗ੍ਰਿਫਤਾਰੀ ਪਾਉਣ ਤੋਂ ਇਲਾਵਾ ਇਸ ਕਰਕੇ ਉਦੋਂ ਗ੍ਰਿਫਤਾਰੀ ਪਾਈ ਗਈ ਵੀਰੋ ਇੱਕ ਪ੍ਰੀ ਪਲਾਨਡ ਹੈਗਾ ਸੀ ਲੇਕਿਨ ਤੁਹਾਨੂੰ ਪਤਾ ਕਿ ਆਵਾਮ ਜਿਹੜਾ ਅਸੀਂ ਪੂਰਾ ਉਸ ਦੇਖਿਆ ਇਸ ਪੂਰੇ ਟਨੇਵਰ ਨੂੰ ਅਰਸੇ ਨੂੰ ਆਵਾਮ ਨੇ ਬਿਲਕੁਲ ਇਸ ਤੇ ਯਕੀਨ ਨਹੀਂ ਕੀਤਾ ਕਿਉਂਕਿ ਲੋਕ ਜਿਹੜੇ ਉਹਨਾਂ ਨਾਰ ਰਹੇ ਸੀ ਵੀਰੋ ਇੰਨੀਆਂ ਵੱਡੀਆਂ ਰੈਲੀਆਂ ਦੇ ਵਿੱਚ ਜਾਂਦੇ ਆਗੇ ਪਿੱਛੇ ਜਾਂਦੇ ਆ ਅਗਰ ਇਸ ਤਰ੍ਹਾਂ ਦਾ ਕੋਈ ਕਾਂਡ ਕਰਦੇ ਹੁੰਦੇ ਤੇ ਕਿਸੇ ਬੰਦੇ ਨੂੰ ਪਤਾ ਹੁੰਦਾ ਗੱਲ ਬਾਤ ਨਿਕਲ ਆਣੀ ਸੀ ਅੱਜਕੱਲ ਮੀਡੀਆ ਦਾ ਦੌਰ ਹੈ ਮੋਬਾਈਲ ਹਰ ਬੰਦੇ ਦੇ ਹੱਥ ਵਿੱਚ ਹੈ ਹਰ ਬੰਦਾ ਮਿੰਡੀ ਤਸਵੀਰ ਲਾ ਲੈਂਦਾ ਵੀਡੀਓ ਬਣਾ ਲੈਂਦਾ ਪਤਾ ਹੀ ਨਹੀਂ ਚੱਲਦਾ ਫਿਰ ਉਹਨਾਂ ਦੀ ਵੀਡੀਓ ਕੋਈ ਤਸਵੀਰ ਸਾਹਮਣੇ ਕਿਉਂ ਨਹੀਂ ਆਈ ਇਹ ਸਭ ਤੋਂ ਵੱਡਾ ਸਵਾਲ ਹੈ ਤੇ ਵੀਰੋ ਤੁਹਾਡੀ ਰਾਏ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਹਰਪ੍ਰੀਤ ਸਿੰਘ ਗੱਲਾਂ ਕਰ ਰਿਹਾ ਹੈ ਪ੍ਰਸ਼ਾਸਨ ਉੱਤੇ ਇਲਜ਼ਾਮ ਵੱਡੇ-ਵੱਡੇ ਲਾ ਰਿਹਾ ਹੈ ਖੁਲਾਸੇ ਕਰ ਰਿਹਾ ਹੈ ਉਹ ਸੱਚ ਹੈ ਕਿ ਝੂਠ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਜ਼ਹਰ ਲਾਜ਼ਮੀ ਕਰਨਾ ਆਪਣਾ ਢੇਰ ਸਾਰਾ ਖਿਆਲ ਰ